ਦੀਆਂ ਰਹਿਮਤਾਂ ਦੀਆਂ ਗੱਲਾਂ ਨੇ। ਇਹ ਗੁਰੂ ਹਰਗੋਬਿੰਦ ਸਾਹਿਬ ਦੀ ਰਹਿਮਤ ਦੀਆਂ ਮਹਿਮਾ ਹੈ। ਡਰੋਲੀ ਭਾਈ ਮਹਾਰਾਜ ਪਾਤਸ਼ਾਹ ਜੀ ਦੇ ਸਾਢੂ ਜੀ ਤੇ ਸਤਿਗੁਰਾਂ ਦੇ ਸਾਲੀ ਜੀ ਮਾਤਾ ਦਮੋਦਰੀ ਤੋਂ ਵੱਡੇ ਸਨ, ਬੀਬੀ ਰਾਮੋ ਜੀ। ਉਹਨਾਂ ਦਾ ਵਿਆਹ ਹੋਇਆ ਸਾਧ ਸੰਗਤ ਜੀ ਭਾਈ ਸਾਈਂ ਦਾਸ ਨਾਲ ਡਰੋਲੀ ਨਗਰ। ਪਹਿਲਾਂ ਥੋੜਾ ਜਿਹਾ ਮੈਂ ਅਲੰਕਾਰ ਬੰਨ੍ਹ ਦਵਾਂ ਆਪ ਜੀ ਦੇ ਸਨਮੁਖ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਿੰਨ ਆਨੰਦ ਕਾਰਜ ਹੋਏ। ਪਹਿਲਾ ਆਨੰਦ ਕਾਰਜ ਹੋਇਆ ਮਾਤਾ ਦਮੋਦਰੀ ਜੀ ਨਾਲ, ਦੂਜਾ ਆਨੰਦ ਕਾਰਜ ਹੋਇਆ ਮਾਤਾ ਨਾਨਕੀ ਜੀ ਨਾਲ, ਤੀਜਾ ਆਨੰਦ ਕਾਰਜ ਹੋਇਆ ਮਾਤਾ ਮਰਵਾਹੀ ਜੀ ਨਾਲ। ਉਹਨਾਂ ਦਾ ਨਾਂ ਤੇ ਮਾਤਾ ਮਹਾਦੇਵੀ ਸੀ, ਪਰ ਮਰਵਾਹੇ ਖੱਤਰੀਆਂ ਵਿੱਚੋਂ ਸਨ, ਇਸ ਲਈ ਉਹਨਾਂ ਨੂੰ ਬਹੁਤਾਤ ਮਰਵਾਹੀ ਜੀ ਕਿਹਾ ਜਾਂਦਾ ਸੀ। ਗੁਰੂ ਘਰ ਵਿੱਚ ਉਹਨਾਂ ਨੂੰ ਮਰਵਾਹੀ ਜੀ ਕਿਹਾ ਜਾਂਦਾ ਸੀ, ਨਾਮ ਉਹਨਾਂ ਦਾ ਮਹਾਦੇਵੀ ਸੀ। ਇਹ ਤਿੰਨ ਆਨੰਦ ਕਾਰਜ ਕਿਉਂ ਹੋਏ ਸਤਿਗੁਰਾਂ ਦੇ? ਸਤਿਗੁਰੂ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਾਲ ਅਵਸਥਾ ਵਿੱਚ ਸਨ, ਉਦੋਂ ਚੰਦੂ ਨੇ ਸਾਧ ਸੰਗਤ ਜੀ ਆਪਣੀ ਨੌਜਵਾਨ ਧੀ ਦੇ ਲਈ ਨਾਈ ਭੇਜੇ ਹੋਏ ਸਨ ਰਿਸ਼ਤਾ ਵੇਖਣ ਲਈ। ਪਹਿਲਾਂ ਨਾਈਆਂ ਨੂੰ ਵਿਚੋਲੇ ਬਣਾ ਕੇ ਭੇਜਿਆ ਜਾਂਦਾ ਸੀ, ਉਹ ਗਏ ਹੋਏ ਸਨ। ਪਰ ਤਿੰਨ ਸ਼ਰਤਾਂ ਸੀ, ਤਿੰਨ ਤਿੰਨ ਗੁਣ ਚਾਹੀਦੇ ਸੀ ਲੜਕੇ ਦੇ ਵਿੱਚ। ਇੱਕ ਤਾਂ ਸਰੀਰ ਦਾ ਸੋਹਣਾ ਹੋਵੇ, ਦੂਜਾ ਧਨਾੜ ਹੋਵੇ, ਤੇ ਤੀਜੀ ਜਾਤ ਉੱਚੀ ਹੋਵੇ, ਕੁੱਲ ਉੱਚੀ ਹੋਵੇ। ਸਾਰੇ ਭਾਰਤ ਵਰਸ਼ ਵਿੱਚ ਇਹ ਨਾਈ ਘੁੰਮੇ, ਪਰ ਇਹਨਾਂ ਨੂੰ ਕਿਤੇ ਵੀ ਕਿਸੇ ਥਾਂ ਤੇ ਵੀ ਸਾਧ ਸੰਗਤ ਜੀ ਇਹੋ ਜਿਹਾ ਲੜਕਾ ਨਾ ਲੱਭਿਆ ਜਿਹੜਾ ਸਰੀਰ ਦਾ ਸੋਹਣਾ ਹੁੰਦਾ ਸੀ, ਉਹਨੂੰ ਗਰੀਬੀ ਨੇ ਖਾਧਾ ਹੁੰਦਾ ਸੀ। ਜਿਹਦੇ ਕੋਲੇ ਦੌਲਤ ਹੁੰਦੀ ਸੀ ਤੇ ਉਹ ਸੋਹਣਾ ਨਹੀਂ ਸੀ ਹੁੰਦਾ, ਜਿਹਦੀ ਕੁੱਲ ਉੱਚੀ ਹੁੰਦੀ ਸੀ ਉਹਦੀ ਸ਼ਕਲ ਨਹੀਂ ਸੀ ਚੰਗੀ ਹੁੰਦੀ ਜਾਂ ਧਨਾੜ ਨਹੀਂ ਸੀ ਹੁੰਦਾ। ਜਦੋਂ ਇਹ ਵਿਚੋਲੇ ਜਿਹੜੇ ਨੇ ਇਹ ਸਾਧ ਸੰਗਤ ਜੀ ਅੰਮ੍ਰਿਤਸਰ ਸਾਹਿਬ ਆਏ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬੈਠੇ ਹੋਏ ਨੇ, ਸਤਿਗੁਰਾਂ ਦੇ ਬਾਲ ਅਵਸਥਾ ਵਿੱਚ ਸੁਪੁੱਤਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਬੈਠੇ ਹੋਏ ਨੇ। ਚੰਗਾ ਡੀਲ ਡੌਲ ਸੋਹਣਾ ਹੈ, ਸਰੀਰ ਸੋਹਣਾ, ਤੇ ਦੌਲਤ ਇੰਨੀ ਵੀ ਅੱਗੇ ਹੀਰੇ ਜਵਾਹਰਾਤਾਂ ਦੇ ਢੇਰ ਲੱਗੇ ਹੋਏ, ਗੁਰੂ ਘਰ ਵਿੱਚ ਚੜਾਵਾ ਬਹੁਤ ਜ਼ਿਆਦਾ, ਤੇ ਕੁੱਲ ਵੀ ਉੱਚੀ, ਸੋਢੀਆਂ ਦੀ ਵੰਸ਼ ਹੈ।
ਸੋਢੀ ਖੱਤਰੀ ਵੰਸ਼ ਹੈ ਸਾਧ ਸੰਗਤ ਜੀ। ਇਹਨਾਂ ਨੇ ਨਾ ਜਾ ਕੇ ਦੱਸ ਦਿੱਤਾ ਵੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਤੋਂ ਇਲਾਵਾ ਇਹ ਤਿੰਨ ਗੁਣ ਹੋਰ ਕਿਸੇ ਵਿੱਚ ਨਹੀਂ ਦਿਸ ਰਹੇ। ਚੰਦੂ ਨੇ ਕਹਿ ਦਿੱਤਾ ਵੀ ਕਹਿੰਦਾ ਤੁਸੀਂ ਤੇ ਚੁਬਾਰੇ ਦੀ ਇੱਟ ਮੋਹਰੀ ਨੂੰ ਲਾ ਆਏ ਜੇ। ਇੰਨੀ ਗੱਲ ਜਦੋਂ ਕਹੀ ਸਾਧ ਸੰਗਤ ਜੀ, ਦਿੱਲੀ ਦੀ ਸੰਗਤ ਨੇ ਚਿੱਠੀ ਭੇਜ ਦਿੱਤੀ, ਮਹਾਰਾਜ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਜੇ ਲੈਣਾ। ਮਹਾਰਾਜ ਉਹਨੇ ਗੁਰੂ ਘਰ ਦੀ ਤੋਹੀਨ ਕੀਤੀ ਹੈ, ਗੁਰੂ ਘਰ ਨੂੰ ਮੋਹਰੀ ਦੱਸਦਾ ਮਹਾਰਾਜ ਪਾਤਸ਼ਾਹ ਜੀ, ਨਿਵਾਣ ਵਿੱਚ ਦੱਸਦਾ ਹੈ, ਨੀਵਾਂ ਦੱਸ ਰਿਹਾ ਹੈ। ਤੇ ਜਦੋਂ ਦੂਜੀ ਵਾਰ ਮਨਾਉਣ ਤੇ ਚੰਦੂ ਮੰਨਿਆ ਤੇ ਇੱਧਰ ਉਦੋਂ ਤੱਕ ਚਿੱਠੀ ਪਹੁੰਚ ਚੁੱਕੀ ਸੀ, ਮਹਾਰਾਜ ਨਹੀਂ ਮੰਨੇ। ਚੰਦੂ ਨੇ ਚਿੱਠੀ ਵਿੱਚ ਇਹ ਲਿਖਿਆ ਸੀ ਵੀ ਜੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਚੰਦੂ ਜਿਹੜਾ ਹੈ ਜਹਾਂਗੀਰ ਦਾ ਵਜ਼ੀਰ, ਇਹ ਆਪਣੀ ਧੀ ਵਿਆਹੁਣਾ ਚਾਹੁੰਦਾ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਨਾਲ, ਤੁਹਾਨੂੰ ਕਿਸੇ ਨੇ ਵੀ ਲੜਕੀ ਨਹੀਂ ਦੇਣੀ, ਸਾਰੇ ਮੇਰੇ ਤੋਂ ਡਰਦੇ ਨੇ। ਦੋ ਸਿੱਖ ਖੜੇ ਹੋਏ ਉਸੇ ਵੇਲੇ ਦਰਬਾਰ ਦੇ ਵਿੱਚ, ਇੱਕ ਮਾਤਾ ਨਾਨਕੀ ਜੀ ਦੇ ਪਿਤਾ, ਇੱਕ ਮਾਤਾ ਦਮੋਦਰੀ ਜੀ ਦੇ ਪਿਤਾ। ਮਹਾਰਾਜ ਹਾਲੇ ਤੇ ਬੱਚੀਆਂ ਛੋਟੀਆਂ ਨੇ, ਪਰ ਅਸੀਂ ਬਚਨ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ ਅਸੀਂ ਆਪਣੀ ਦੋਵਾਂ ਧੀਆਂ ਦਾ ਆਨੰਦ ਕਾਰਜ ਆਪ ਜੀ ਦੇ ਪੁੱਤਰ ਨਾਲ ਕਰਾਂਗੇ। ਚੰਦੂ ਕਹਿੰਦਾ ਇੱਕ ਧੀ ਨਹੀਂ ਦੇਣੀ ਕਿਸੇ ਨੇ। ਮਹਾਰਾਜ ਕਹਿਣ ਲੱਗੇ ਸਾਡੇ ਪੁੱਤਰ ਦੇ ਦੋ ਆਨੰਦ ਕਾਰਜ ਹੋਣਗੇ। ਤੀਜਾ ਆਨੰਦ ਕਾਰਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਵਿੱਚ ਹੋਇਆ ਮਾਤਾ ਮਰਵਾਹੀ ਜੀ ਨਾਲ, ਮਾਤਾ ਮਹਾਦੇਵੀ ਜੀ ਨਾਲ। ਜਦੋਂ ਲਾਹੌਰ ਤੋਂ ਵਾਪਸ ਆ ਰਹੇ ਸਨ ਸਤਿਗੁਰੂ ਪਾਤਸ਼ਾਹ, ਇਹ ਆਨੰਦ ਕਾਰਜ ਉਦੋਂ ਹੋਇਆ। ਮਾਤਾ ਮਹਾਦੇਵੀ ਜੀ ਦੇ ਪਿਤਾ ਜੀ ਚਾਹੁੰਦੇ ਸਨ ਕਿ ਮੇਰੀ ਧੀ ਬਹੁਤ ਬੰਦਗੀ ਵਾਲੀ, ਨਾਮ ਜਪਣ ਵਾਲੀ ਹੈ, ਕੋਈ ਯੋਗ ਵਰ ਲੱਭੇ। ਇੱਕ ਗੁਰਸਿੱਖ ਨੇ ਕਿਹਾ ਵੀ ਗੁਰੂ ਹਰਗੋਬਿੰਦ ਸਾਹਿਬ ਤੋਂ ਵੱਡਾ ਹੋਰ ਕੌਣ ਹੋ ਸਕਦਾ ਹੈ। ਤਿੰਨ ਆਨੰਦ ਕਾਰਜ ਹੋਏ, ਮਾਤਾ ਦਮੋਦਰੀ ਜੀ ਨਾਲ, ਮਾਤਾ ਨਾਨਕੀ ਜੀ ਤੇ ਮਾਤਾ ਮਰਵਾਹੀ ਜੀ ਨਾਲ। ਮਾਤਾ ਦਮੋਦਰੀ ਜੀ ਦੀ ਕੁੱਖ ਤੋਂ ਬਾਬਾ ਗੁਰਦਿੱਤਾ ਜੀ ਅਤੇ ਬੀਬੀ ਵੀਰੋ ਜੀ ਪੈਦਾ ਹੋਏ। ਧਿਆਨ ਦਿਓ, ਮਾਤਾ ਨਾਨਕੀ ਜੀ ਦੀ ਕੁੱਖ ਤੋਂ ਬਾਬਾ ਅਣੀ ਰਾਏ, ਬਾਬਾ ਅਟਲ ਰਾਏ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਵਤਰੇ ਨੇ ਅਤੇ ਮਾਤਾ ਮਰਵਾਹੀ ਜੀ ਦੀ ਕੁੱਖ ਤੋਂ ਇੱਕ ਪੁੱਤਰ ਪੈਦਾ ਹੋਏ ਨੇ, ਉਹਨਾਂ ਦਾ ਨਾਮ ਸਾਧ ਸੰਗਤ ਜੀ ਬਾਬਾ ਸੂਰਜਮਲ ਹੈ। ਪੰਜ ਪੁੱਤਰ ਅਤੇ ਇੱਕ ਲਾਡਲੀ ਧੀ। ਮਹਾਰਾਜ ਦੇ ਘਰ ਵਿੱਚ ਇਹ ਛੇ ਸੰਤਾਨਾਂ ਸ਼ੋਭਦੀਆਂ ਨੇ। ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ, ਬਾਬਾ ਅਣੀ ਰਾਏ, ਬਾਬਾ ਅਟਲ ਰਾਏ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਬੀਬੀ ਵੀਰੋ ਜੀ। ਪੰਜ ਪੁੱਤਰ ਅਤੇ ਇੱਕ ਧੀ।